ਬਾਬਾ ਸਾਹਿਬ ਦੀ ਮੂਰਤੀ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਗਈ। ਪਹਿਲਾਂ ਉਹਨੇ ਬਾਬਾ ਸਾਹਿਬ ਦੇ ਜਿਹੜੇ ਹੱਥ ਵਿੱਚ ਫੜੇ ਸੰਵਿਧਾਨ ਨੂੰ, ਉਹਨੂੰ ਅੱਗ ਲਾਈ ਗਈ ਤੇ ਬਾਅਦ 'ਚ ਇੱਕ ਹਥੌੜੇ ਨਾਲ ਬਾਬਾ ਸਾਹਿਬ ਦੀ ਜਿਹੜੀ ਮੂਰਤੀ ਆ ਉਹਨੂੰ ਖੰਡਿਤ ਕੀਤੀ ਗਈ।
ਹਰ ਧਰਮ ਦੇ ਲੋਕਾਂ ਨੂੰ ਮਾਲਾ ਦੇ ਵਾਂਗ ਪਰੋ ਕੇ ਰੱਖਣਾ ਪੈਣਾ ਵਾ, ਕਿਉਂਕਿ ਸਰਕਾਰਾਂ ਤਾਂ ਹੋ ਗਈਆਂ ਫੇਲ, ਸਰਕਾਰਾਂ ਦੇ ਪੱਲੇ ਕੁਛ ਨਹੀਂ ਰਿਹਾ। ਇਹਨਾਂ ਨੇ ਜਾਣ ਕੇ ਦਿਨ ਚੁਣਿਆ ਵਾ ਵੀ ਲੋਕ ਸੈਂਸਿਟਿਵ ਦੇਣਾ, ਸੈਂਸਿਟਿਵ ਮੁੱਦੇ ਨੂੰ ਲੈ ਕੇ ਆਹ ਚੀਜ਼ ਕਰ ਦੋ ਤੇ ਤਾਂ ਲੋਕਾਂ ਦਾ ਧਿਆਨ ਭਟਕ ਕੇ ਇਸ ਪਾਸੇ ਹੋ ਜਾਵੇ।
ਗਲਿਆਰੇ 'ਚ ਏਡੀ ਰੌਣਕ ਚਹਿਲ ਪਹਿਲ ਹੁੰਦੀ ਆ ਵੀ ਕਿਸੇ ਨੇ ਦੇਖਿਆ ਹੀ ਨਹੀਂ, ਉਹ ਮੂਰਤੀ ਤੇ ਚੜ ਗਿਆ ਤੇ ਸਿਕਿਉਰਿਟੀ ਕਿੱਥੇ ਸੀ ਉਦੋਂ? ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਬਾਬਾ ਸਾਹਿਬ ਦੀ ਮੂਰਤੀ ਤੋੜ ਕੇ ਤੁਹਾਨੂੰ ਕੀ ਮਿਲ ਜੂਗਾ? ਤੁਸੀਂ ਮੂਰਤੀ ਤਾਂ ਤੋੜ ਲਓਗੇ, ਪਰ ਬਾਬਾ ਸਾਹਿਬ ਦੇ ਵਿਚਾਰ ਹੈ ਉਹ ਕਿੱਦਾਂ ਖਤਮ ਕਰੋਗੇ?
ਬਾਬਾ ਸਾਹਿਬ ਅੰਬੇਡਕਰ ਬਾਰੇ ਇੰਟੈਲੀਜੈਂਸੀ ਫੇਲ ਹੋ ਜਾਂਦੀ ਆ। ਜਦੋਂ ਭਗਵੰਤ ਮਾਨ ਜੀ ਦਾ ਕੋਈ ਉਹ ਕੰਮ ਕਰਨਾ ਵਾ ਵੀ ਫਲੈਗ ਸੈਰਮਨੀ ਕਰਨੀ ਆ ਜਾਂ ਉਹਨਾਂ ਦਾ ਸਰਕਾਰੀ ਪ੍ਰੋਗਰਾਮ ਆ, ਉਦੋਂ ਇੰਟੈਲੀਜੈਂਸੀ ਜਾਗ ਜਾਂਦੀ ਆ।
ਆ ਜਿਹੜੇ ਚਿੱਟਾ ਵੇਚ ਰਹੇ ਆ, ਨਸ਼ੇ ਕਰ ਰਹੇ ਆ, ਇਹ ਠੀਕ ਨੇ, ਇਹਨਾਂ ਦੇ ਪਿੱਛੇ ਲੋਕ ਵੀ ਆ ਜਾਂਦੇ ਆ ਉਹਨਾਂ ਦਾ ਸਾਥ ਦੇਣ ਲਈ। ਆ ਸਾਡੇ ਵਰਗੇ ਲੋਕ ਜਿਹੜੇ ਸਮਾਜ ਸੇਵੀ ਆਵਾਜ਼ ਚੱਕਦੇ ਆ, ਸਮਾਜ ਦੀ ਆਵਾਜ਼ ਚੱਕਦੇ ਆ, ਦੇਸ਼ ਕੌਮ ਦੀ ਆਵਾਜ਼ ਚੱਕਦੇ ਆ, ਅਸੀਂ ਕੋਈ ਸੁਰੱਖਿਅਤ ਨਹੀਂ।
ਸਤਿ ਸ਼੍ਰੀ ਅਕਾਲ ਜੀ, Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁੰਬਰੀ। ਕੱਲ ਛੱਬੀ ਜਨਵਰੀ ਦਾ ਰਿਪਬਲਿਕ ਡੇ ਮਨਾ ਜਿੱਥੇ ਕਿ ਹਿੰਦੁਸਤਾਨ ਮਨਾ ਰਿਹਾ ਸੀਗਾ, ਉੱਥੇ ਇੱਕ ਸ਼ਰਾਰਤੀ ਅਨਸਰ ਵੱਲੋਂ ਬਾਬਾ ਬੀ ਐਮ ਬਾਬਾ ਬੀ ਐਮ ਅੰਬੇਦਕਰ ਵੱਲ ਦੇ ਪ੍ਰਤਿਮਾ ਨੂੰ ਛੇੜਛਾੜੀ ਕੀਤੀ ਗਈ ਸੀ। ਮਾਮਲਾ ਚੱਲ ਰਿਹਾ ਸਰ, ਕੱਲ ਇੱਕ ਛੇੜਛਾੜੀ ਹੋਈ ਸੀ ਅਨ- ਅ, ਇੱਕ ਵਿਅਕਤੀ ਦੇ ਵੱਲੋਂ। ਕੀ ਅੱਜ ਮਾਮਲਾ, ਅੱਜ Ludhiana ਦੇ ਡੀਸੀ ਦਫ਼ਤਰ ਪਹੁੰਚੇ ਤੁਸੀਂ?
ਕੱਲ ਛੱਬੀ ਜਨਵਰੀ ਸੀ, ਸੰਵਿਧਾਨ ਦਿਵਸ ਸੀ, ਜਿੱਥੇ ਪੂਰੇ ਦੇਸ਼ ਵਿੱਚ ਮਨਾਇਆ ਜਾ ਰਿਹਾ ਸੀ, ਉਹ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਵੀ ਮਨਾਇਆ ਜਾ ਰਿਹਾ ਸੀ। ਪਰ ਇੱਕ ਸ਼ਰਾਰਤੀ ਅਨਸਰ ਦੁਆਰਾ ਅੰਮ੍ਰਿਤਸਰ ਸਾਹਿਬ ਵਿਖੇ ਬਾਬਾ ਸਾਹਿਬ ਦੀ ਮੂਰਤੀ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਗਈ। ਪਹਿਲਾਂ ਉਹਨੇ ਬਾਬਾ ਸਾਹਿਬ ਦੇ ਜਿਹੜੇ ਹੱਥ ਵਿੱਚ ਫੜੇ ਸੰਵਿਧਾਨ ਨੂੰ, ਉਹਨੂੰ ਅੱਗ ਲਾਈ ਗਈ ਤੇ ਬਾਅਦ 'ਚ ਇੱਕ ਹਥੌੜੇ ਨਾਲ ਬਾਬਾ ਸਾਹਿਬ ਦੀ ਜਿਹੜੀ ਮੂਰਤੀ ਆ ਉਹਨੂੰ ਖੰਡਿਤ ਕੀਤੀ ਗਈ, ਜਿਸਦਾ ਅਸੀਂ ਲੁਧਿਆਣੇ ਵਾਸੀ ਨੌਜਵਾਨ ਜਿਹੜੇ ਮੇਰੇ ਵੀਰ ਨੇ, ਅਸੀਂ ਕੜੇ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ। ਕੱਲ ਪੰਜਾਬ ਜਿਹੜੇ ਅੰਮ੍ਰਿਤਸਰ ਦੇ ਲੋਕ ਨੇ, ਉੱਥੇ ਦੇ ਸਮਾਜ ਨੇ ਜਿਹੜੀ ਬੰਦ ਦੀ ਅਪੀਲ ਕੀਤੀ, ਅਸੀਂ ਉਹਦਾ ਵੀ ਸਮਰਥਨ ਕਰਦੇ ਹਾਂ। ਇਸ ਲਈ ਅਸੀਂ ਲੁਧਿਆਣੇ ਦੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸੀਗੇ ਵੀ ਉਸ ਜਿਹੜਾ ਦੋਸ਼ੀ ਹੈ, ਜਿਹੜਾ ਸ਼ਰਾਰਤੀ ਅਨਸਰ ਆ, ਉਹਦੇ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆ ਕੀਤੀ ਜਾਵੇ, ਤਾਂ ਕਿ ਪੰਜਾਬ ਦਾ ਜਿਹੜਾ ਮਾਹੌਲ ਆ ਉਹ ਖਰਾਬ ਨਾ ਹੋਵੇ।
ਤੁਹਾਨੂੰ ਕੀ ਲੱਗਦਾ ਕਿ ਕਿਹਦੇ ਵੱਲੋਂ ਇਹ ਸ਼ਰਾਰਤ ਅਨਸਰ ਕੀਤੀ ਗਈ ਤੇ ਕਿਹਦੇ ਵੱਲੋਂ, ਕੀ ਕੋਈ ਸ਼ੱਕ ਸ਼ੱਕ ਜ਼ਾਹਿਰ ਹੁੰਦਾ ਵਾ ਕੁਛ ਇੱਦਾਂ?
ਇਹ ਤਾਂ ਜਿਹੜਾ ਪ੍ਰਸ਼ਾਸਨ ਹੈ, ਜਿਹੜੇ ਡੀਜੀਪੀ ਪੰਜਾਬ ਨੇ, ਜਿਹੜੇ ਉੱਥੇ ਦੇ ਮੌਕੇ ਦੇ ਜਿਹੜੇ ਅਫਸਰ ਨੇ, ਇਹ ਉਹਨਾਂ ਦੀ ਡਿਊਟੀ ਬਣਦੀ ਆ, ਜਿਹੜੀ ਇੰਟੈਲੀਜੈਂਸੀ ਉਹਨੇ ਡਿਊਟੀ ਬਣਦੀ ਆ ਵੀ ਇਹਦੇ ਪਿੱਛੇ ਕੌਣ ਨੇ, ਕਿਹਨਾਂ ਦਾ ਹੱਥ ਹੈ, ਕਿਹੜੇ ਉਹਨਾਂ ਨੂੰ ਉਹਨੂੰ ਤਿਆਰ ਕਰਕੇ ਉੱਥੇ ਲੈ ਕੇ ਆਏ। ਨਹੀਂ ਤਾਂ ਦਿਨ ਦਾ ਮਾਹੌਲ ਹੈ, ਐਡਾ ਉੱਥੇ ਗਲਿਆਰੇ 'ਚ ਐਡੀ ਰੌਣਕ ਚਹਿਲ ਪਹਿਲ ਹੁੰਦੀ ਆ ਵੀ ਕਿਸੇ ਨੇ ਦੇਖਿਆ ਹੀ ਨਹੀਂ, ਉਹ ਮੂਰਤੀ ਤੇ ਚੜ ਗਿਆ ਤੇ ਸਿਕਿਉਰਿਟੀ ਕਿੱਥੇ ਸੀ ਉਦੋਂ? ਤੇ ਇਸ ਲਈ ਇਹ ਬੜਾ ਗੰਭੀਰ ਵਿਸ਼ਾ ਵਾ ਤੇ ਇਸ ਤੇ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਆ ਉਹਨਾਂ ਨੂੰ ਵੀ ਤੇ ਪੰਜਾਬ ਦੇ ਡੀਜੀਪੀ ਨੂੰ ਵੀ ਪੈਰਵਾਈ ਕਰਨੀ ਪੈਣੀ ਹੈ।
ਛੱਬੀ ਜਨਵਰੀ ਦਾ ਦਿਨ ਸੀਗਾ ਕੱਲ ਰਿਪਬਲਿਕ ਡੇ ਦਾ, ਕੱਲ ਹੀ ਸਾਡਾ ਸੰਵਿਧਾਨ ਲਿਖਿਆ ਗਿਆ ਸੀਗਾ ਤੇ ਉਸੇ ਦਿਨ ਹੀ ਜਿਹੜਾ ਕਿ ਬਾਬਾ ਅ, ਸਾਹਿਬ ਨੂੰ ਜਿਹੜਾ ਕਿ ਇੱਥੇ ਛੇੜਖਾਨੀ ਕਰਦੇ, ਕਿੰਨੀ ਕੁ ਸ਼ਰਮਨਾਕ ਗੱਲ ਹੈ।
ਆ ਤੁਹਾਡੇ ਸਾਹਮਣੇ ਹੀ ਆ, ਪੂਰਾ ਪੰਜਾਬ ਹੈ, ਪੂਰੇ ਦੇਸ਼ ਤੋਂ ਪੂਰੇ ਭਾਰਤ ਦੇ ਲੋਕ ਇਹਦੀ ਨਿੰਦਿਆ ਕਰ ਰਹੇ ਆ।
ਪੂਰੇ ਭਾਰਤ ਵਿੱਚ ਰੋਸ ਚੱਲ ਰਿਹਾ।
ਮੈਂ ਜਿਹੜੇ ਉਹ ਸ਼ਰਾਰਤੀ ਲੋਕ ਬਾਹਰ ਬੈਠੇ ਜਿਹੜੇ ਏਜੰਸੀਆਂ ਚਲਾ ਰਹੇ ਆ, ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਬਾਬਾ ਸਾਹਿਬ ਦੀ ਮੂਰਤੀ ਤੋੜ ਕੇ ਤੁਹਾਨੂੰ ਕੀ ਮਿਲ ਜੂਗਾ? ਉਹਨਾਂ ਦੀ ਵਿਚਾਰਧਾਰਾ, ਉਹਨਾਂ ਦਾ ਵਿਚਾਰ ਤਾਂ ਸਾਡੇ ਦਿਲਾਂ ਵਿੱਚ ਹੈ। ਤੁਸੀਂ ਮੂਰਤੀ ਤਾਂ ਤੋੜ ਲਓਗੇ, ਪਰ ਬਾਬਾ ਸਾਹਿਬ ਦੇ ਵਿਚਾਰ ਹੈ ਉਹ ਕਿੱਦਾਂ ਖਤਮ ਕਰੋਗੇ? ਉਹ ਇੱਕ ਜਿੰਦੀ ਜਾਂਦੀ ਸੋਚ ਹੈ। ਬਾਬਾ ਸਾਹਿਬ ਤਾਂ ਚਲੇ ਗਏ, ਪਰ ਉਹਨਾਂ ਦੇ ਵਿਚਾਰ ਉਹਨਾਂ ਦੇ ਰੂਪ ਵਿੱਚ ਸਾਡੇ ਦਿਲਾਂ ਵਿੱਚ ਵਿਰਾਜਮਾਨ ਹੈ। ਇਸ ਲਈ ਉਹਨਾਂ ਸਾਰਿਆਂ ਨੂੰ ਮੈਂ ਇਹ ਅਪੀਲ ਵੀ ਕਰਦਾ, ਚੇਤਾਵਨੀ ਵੀ ਦਿੰਦਾ ਵੀ ਆਪਣੀ ਹਰਕਤਾਂ ਤੋਂ ਬਾਜ਼ ਆ ਜਾਓ। ਜਦੋਂ ਤੱਕ ਇਹ ਸਮਾਜ ਦੇ ਲੋਕ ਅਮਨ ਸ਼ਾਂਤੀ ਪਸੰਦ ਕਰਦੇ ਆ, ਉਦੋਂ ਤੱਕ ਹੀ ਠੀਕ ਆ, ਨਹੀਂ ਤਾਂ ਦੋ ਅਪ੍ਰੈਲ ਦੋ ਹਜ਼ਾਰ ਅਠਾਰਾਂ ਵਰਗਾ ਜਿਹੜਾ ਮਾਹੌਲ ਹੈ ਉਹ ਯਾਦ ਕਰਾ ਕਰਾ ਦੇਵਾਂਗੇ।
ਲਾਅ ਆਫ ਮਿਨਿਸਟਰ ਕਿਹਾ ਜਾਂਦਾ ਸੀ ਬਾਬਾ ਸਾਹਿਬ ਨੂੰ, ਠੀਕ ਹੈ, ਤੇ ਕਾਨੂੰਨ ਵਿਵਸਥਾ ਇਸ ਵਕਤ ਕਿਸ ਤਰ੍ਹਾਂ ਦੀ ਦੇਖਦੇ ਹੋ ਤੁਸੀਂ ਪੰਜਾਬ ਦੀ ਤੇ ਹਿੰਦੁਸਤਾਨ ਦੀ?
ਤੁਹਾਡੇ ਸਾਹਮਣੇ ਹੀ ਹੈ। ਆ ਪਿਛਲੇ ਦਿਨੀ ਆ ਮੇਰੇ ਭਰਾ ਤੇ ਚੰਦਨ ਤੇ ਹਮਲਾ ਹੋ ਗਿਆ, ਠੀਕ ਹੈ। ਉਸ ਤੋਂ ਪਹਿਲਾਂ ਏਡੇ ਅੱਛੇ ਅੱਛੇ ਕਲਾਕਾਰ ਮਾਰੇ ਜਾ ਰਹੇ ਆ, ਅੱਛੇ ਅੱਛੇ ਸਮਾਜ ਸੇਵੀ ਮਾਰੇ ਜਾ ਰਹੇ ਆ। ਇਹਨਾਂ ਦੇ ਪਿੱਛੇ ਕਿਹਦਾ ਹੱਥ ਹੈ? ਮਤਲਬ ਕਿ ਜਿਹੜਾ ਆਵਾਜ਼ ਚੱਕੂਗਾ, ਜਿਹੜਾ ਸਮਾਜ ਲਈ ਕੰਮ ਕਰੂਗਾ, ਉਹਦੀ ਕੋਈ ਸੁਰੱਖਿਆ ਨਹੀਂ,
ਉਹ ਗਲਤ ਹੋ ਗਿਆ।
ਕਿਤੇ ਨਾ ਕਿਤੇ ਨਾ ਕਿਤੇ ਲਾਅ ਐਂਡ ਆਰਡਰ ਫੇਲ ਹੋ ਰਿਹਾ ਬਿਲਕੁਲ।
ਉਹ ਗਲਤ ਹੋ ਗਿਆ। ਆ ਜਿਹੜੇ ਚਿੱਟਾ ਵੇਚ ਰਹੇ ਆ, ਨਸ਼ੇ ਕਰ ਰਹੇ ਆ, ਇਹ ਠੀਕ ਨੇ, ਇਹਨਾਂ ਦੇ ਪਿੱਛੇ ਲੋਕ ਵੀ ਆ ਜਾਂਦੇ ਆ ਉਹਨਾਂ ਦਾ ਸਾਥ ਦੇਣ ਲਈ। ਆ ਸਾਡੇ ਵਰਗੇ ਲੋਕ ਜਿਹੜੇ ਸਮਾਜ ਸੇਵੀ ਆਵਾਜ਼ ਚੱਕਦੇ ਆ, ਸਮਾਜ ਦੀ ਆਵਾਜ਼ ਚੱਕਦੇ ਆ, ਦੇਸ਼ ਕੌਮ ਦੀ ਆਵਾਜ਼ ਚੱਕਦੇ ਆ, ਅਸੀਂ ਕੋਈ ਸੁਰੱਖਿਅਤ ਨਹੀਂ। ਇਸ ਲਈ ਪੰਜਾਬ ਸਰਕਾਰ ਨੂੰ ਤੇ ਭਾਰਤ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਬੇਨਤੀ ਇਹੀ ਆ ਵੀ ਜਿਹੜੇ ਲੋਕ ਅੱਛਾ ਕੰਮ ਕਰਦੇ ਆ, ਸਮਾਜ ਸੇਵਾ ਕਰਦੇ ਆ, ਉਹਨਾਂ ਦੇ ਅੰਦਰ ਦੇਸ਼ ਭਾਵਨਾ ਵਾ, ਘੱਟੋ ਘੱਟ ਉਹਨਾਂ ਨੂੰ ਤਾਂ ਬਚਾ ਲਓ। ਉਹ ਕਿਤੇ ਨਾ ਕਿਤੇ ਇਹ ਜਿਹੜਾ ਦੇਸ਼ ਆ, ਇਹ ਸਮਾਜ ਸੇਵੀਆਂ ਕਰਕੇ, ਉਹਨਾਂ ਸੰਤਾਂ ਕਰਕੇ, ਉਹਨਾਂ ਮਹਾਂਪੁਰਖਾਂ ਕਰਕੇ ਹੀ ਚੱਲ ਰਿਹਾ ਵਾ, ਕਿਉਂਕਿ ਅੱਛੇ ਕਰਮ ਹੋਣਗੇ ਤਾਂ ਦੇਸ਼ ਤਰੱਕੀ ਵੱਲ ਜਾਊਗਾ, ਪੰਜਾਬ ਤਰੱਕੀ ਵੱਲ ਜਾਊਗਾ, ਤੇ ਬੁਰੇ ਕਰਮ ਹੋਊਗੇ ਫਿਰ ਤਾਂ ਆਪਾਂ ਹੈ ਹੀ ਪਿੱਛੇ ਆ।
ਬਾਬਾ ਅੰਬੇਡਕਰ ਸਾਹਿਬ ਕਹਿ ਕੇ ਗਏ ਸੀਗੇ ਕਿ ਨਕਸ਼ੇ ਕਦਮ ਦੇ ਦਿਖਾ ਕੇ ਗਏ ਸੀਗੇ ਕਿ ਇਹ ਨਕਸ਼ੇ ਕਦਮਾਂ 'ਤੇ ਚੱਲਣਾ, ਇਹ ਕਾ ਇਹ ਕਾਨੂੰਨ ਦੇ ਅੰਦਰ ਰਹਿ ਕੇ ਤੁਸੀਂ ਆਪਣਾ ਜਿਹੜਾ ਆਪਣਾ ਸਭ ਕੁਝ ਕਰਨਾ ਵਾ। ਕੀ ਲੱਗਦਾ ਉਹ ਕਾਨੂੰਨ ਨੂੰ ਫੇਲ ਹੁੰਦਾ ਪਾ ਨਜ਼ਰ ਆ ਰਿਹਾ, ਪਾਸ ਹੁੰਦਾ ਨਜ਼ਰ ਆ ਰਿਹਾ?
ਬਾਬਾ ਸਾਹਿਬ ਨੇ ਜਿਹੜਾ ਸੰਵਿਧਾਨ ਹੈ ਨਾ, ਉਹ ਬੜਾ ਸੋਚ ਸਮਝ ਕੇ ਬਣਾਇਆ ਸੀ। ਦੁਨੀਆ ਦਾ ਸਭ ਤੋਂ ਵੱਡਾ ਸੰਵਿਧਾਨ ਹੈ।
ਹੂੰ
ਇਹਦੇ ਵਿੱਚ ਸੰਵਿਧਾਨ ਦੀ ਕੋਈ ਗਲਤੀ ਨਹੀਂ।
ਹੂੰ
ਸੰਵਿਧਾਨ ਨੂੰ ਜਿਹੜੇ ਮੰਨਣ ਵਾਲੇ ਲੋਕ ਜਿਹੜੇ ਉਹਦੇ ਪਾਲਣਾ ਨਹੀਂ ਕਰਦੇ, ਉਹਦੇ ਕਰਤੱਵ ਨੂੰ ਨਹੀਂ ਸਮਝਦੇ, ਇਹ ਉਹਨਾਂ ਦੀ ਗਲਤੀ ਹੈ। ਅਸੀਂ ਸੰਵਿਧਾਨ ਨੂੰ ਮੰਨਦੇ ਹਾਂ, ਬਾਬਾ ਸਾਹਿਬ ਨੂੰ ਮੰਨਣ ਵਾਲੇ ਲੋਕ ਆ, ਸੰਵਿਧਾਨ ਨੂੰ ਮੰਨਣ ਵਾਲੇ ਲੋਕ ਆ, ਤਾਂ ਅਸੀਂ ਕਾਨੂੰਨ ਦੇ ਦਾਇਰੇ ਵਿੱਚ ਕੰਮ ਕਰ ਰਹੇ ਹਾਂ।
ਕਚਹਿਰੀ ਜੀ।
ਤੇ ਜਿਹੜੇ ਉੱਥੇ ਦੇ ਪੰਜਾਬ ਬੰਦ ਜਿਹਨਾਂ ਨੇ ਕੋਲ ਕੀਤੀ ਆ, ਅੰਮ੍ਰਿਤਸਰ ਬੰਦ ਦੀ ਜਿਹੜੀ ਕੋਲ ਦਿੱਤੀ ਆ, ਉਹ ਵੀ ਕਾਨੂੰਨ ਵਿਵਸਥਾ ਨੂੰ ਮੰਨਦੇ ਆ, ਸੰਵਿਧਾਨ ਨੂੰ ਮੰਨਦੇ ਆ, ਨਹੀਂ ਤਾਂ ਉਹ ਬਚ ਕੇ ਨਹੀਂ ਜਾ ਸਕਦਾ ਸੀ।
ਹੂੰ ਹੂੰ
ਜੇ ਕਿਤੇ ਬਾਬਾ ਸਾਹਿਬ ਨੂੰ ਸੰਵਿਧਾਨ ਨੂੰ ਮੰਨਣ ਵਾਲੇ ਨਾ ਹੁੰਦੇ ਤਾਂ ਉਹ ਸ਼ਰਾਰਤੀ ਅਨਸਰ ਭਾਵੇਂ ਉਹਦੇ ਪਿੱਛੇ ਕੋਈ ਵੀ ਆ, ਉਹਨੇ ਉੱਥੇ ਬਚ ਕੇ ਨਹੀਂ ਜਾਣਾ ਸੀ। ਇਹ ਮੈਂ ਤੁਹਾਡੇ ਚੈਨਲ ਦੇ ਰਾਹੀਂ ਦੱਸਣਾ ਚਾਹ ਰਿਹਾ ਵਾਂ ਵੀ ਜਿਹੜੇ ਸਾਡੇ ਲੋਕ ਹੈ ਉਹਨਾਂ ਨੂੰ ਨਾ ਛੇੜੋ। ਤੁਸੀਂ ਬਾਰ-ਬਾਰ ਪਿੰਨ ਲਾ ਕੇ ਟੱਚ ਕਰਦੇ ਹੋ ਵੀ ਜਿਉਂਦੇ ਆ ਕਿ ਜਾਗਦੇ ਆ, ਤੇ ਤੁਹਾਨੂੰ ਜਿਹੜਾ ਉਹਦਾ ਖਾਮਿਆਜਾ ਵਾ ਉਹ ਵੀ ਭੁਗਤਣਾ ਪੈ ਸਕਦਾ। ਅਸੀਂ ਇਸ ਲਈ ਪੰਜਾਬ ਦੇ ਲੋਕ ਆ, ਪੰਜਾਬ ਦੇ ਵਸਨੀਕ ਅਮਨ ਤੇ ਸ਼ਾਂਤੀ ਪਸੰਦ ਕਰਦੇ ਹਾਂ ਜੀ।
ਕਿਸ ਤਰ੍ਹਾਂ ਦੇ ਦਿਓ ਸਰ, ਕੀ ਨਾਮ ਹੈ ਤੁਹਾਡਾ?
ਮੈਂ ਐਡਵੋਕੇਟ ਰਾਹੁਲ ਪਵਾਲ।
ਹੂੰ ਤੁਸੀਂ ਤੁਸੀਂ ਇੱਕ ਐਡਵੋਕੇਟ ਹੋ ਨਾ, ਲਾਅ ਦੇ ਵਿੱਚ ਚੱਲਦੇ ਹੋ, ਲਾਅ ਦੇ ਵਿੱਚ ਰਹਿੰਦੇ ਹੋ, ਕਾਨੂੰਨ ਦੇ ਵਿੱਚ ਰਹਿੰਦੇ ਹੋ, ਤੇ ਕਿਸ ਤਰ੍ਹਾਂ ਦਾ ਦੇਖਦੇ ਹੋ ਇਹ ਸ਼ਰਮਨਾਕ ਘਟਨਾ?
ਇਹ ਜੋ ਹੋ ਰਿਹਾ ਵਾ, ਜਿਵੇਂ ਕਿ ਤੁਹਾਨੂੰ ਪਤਾ ਪਿਛ ਵੀ ਪਿਛਲੇ ਦਿਨ ਛੱਬੀ ਜਨਵਰੀ ਦਾ ਪ੍ਰੋਗਰਾਮ ਚੀਫ ਮਿਨਿਸਟਰ ਸਾਹਿਬ ਭਗਵੰਤ ਮਾਨ ਜੀ ਦਾ ਆਪਣੇ ਫਰੀਦਕੋਟ ਵਾਲੇ ਏਰੀਏ 'ਚ ਰੱਖਿਆ ਹੋਇਆ ਸੀਗਾ, ਪਰ ਉੱਥੇ ਕੁਛ ਕੁ ਜਿਹੜੀ ਕੱਟੜਪੰਥੀ ਤਾਕਤਾਂ ਨੇ ਉੱਥੇ ਕੋਈ ਸਲੋਗਨ ਲਿਖਤੇ, ਉਹਦੇ ਕਰਕੇ ਉਹ ਚੇਂਜ ਕਰਨਾ ਪਿਆ। ਵੀ ਇਹਦਾ ਮਤਲਬ ਇੰਟੈਲੀਜੈਂਸ ਨੂੰ ਪਤਾ ਸੀਗਾ ਵੀ ਇਹ ਤਾਕਤਾਂ ਐਕਟਿਵ ਨੇ ਕਿਤੇ ਨਾ ਕਿਤੇ, ਤੇ ਜਿਹੜਾ ਅੰਮ੍ਰਿਤਸਰ ਵਿੱਚ ਹੋਇਆ ਇਹ ਸਭ ਕੁਝ ਉਹਦੇ ਤੇ ਵੀ ਇਹਨਾਂ ਨੂੰ ਪਤਾ ਸੀਗਾ ਵੀ ਕਿਤੇ ਨਾ ਕਿਤੇ ਇਹ ਕੁਝ ਹੋ ਸਕਦਾ ਵਾ। ਸੋ ਇੰਟੈਲੀਜੈਂਸੀ ਹੁਣ ਕਿੱਥੇ ਗਈ ਵੀ ਬਾਬਾ ਸਾਹਿਬ ਅੰਬੇਡਕਰ ਬਾਰੇ ਇੰਟੈਲੀਜੈਂਸੀ ਫੇਲ ਹੋ ਜਾਂਦੀ ਆ। ਜਦੋਂ ਭਗਵੰਤ ਮਾਨ ਜੀ ਦਾ ਕੋਈ ਉਹ ਕੰਮ ਕਰਨਾ ਵਾ ਵੀ ਫਲੈਗ ਸੈਰਮਨੀ ਕਰਨੀ ਆ ਜਾਂ ਉਹਨਾਂ ਦਾ ਸਰਕਾਰੀ ਪ੍ਰੋਗਰਾਮ ਆ, ਉਦੋਂ ਇੰਟੈਲੀਜੈਂਸੀ ਜਾਗ ਜਾਂਦੀ ਆ। ਸੋ ਕਿਤੇ ਨਾ ਕਿਤੇ ਸਰਕਾਰ ਪੂਰੀ ਤਰੀਕੇ ਨਾਲ ਫੇਲ ਹੋ ਰਹੀ ਹੈ ਇਸ ਚੀਜ਼ ਨੂੰ ਲੈ ਕੇ। ਆਏ ਦਿਨ ਲੁੱਟਾਂ ਖੋਹਾਂ ਹੋ ਰਹੀਆਂ ਨੇ, ਚਿੱਟੇਬਾਜ਼ ਕਿਤੇ ਨਾ ਕਿਤੇ ਕਿਸੇ ਨੌਜਵਾਨ ਨੂੰ ਕੁਝ ਵੀ ਹਾਨੀ ਪਹੁੰਚਾ ਦਿੰਦੇ ਆ, ਨੌਜਵਾਨ ਲੜਦੇ ਆ ਆਪਣੇ ਹੱਕਾਂ ਲਈ, ਐਫ ਆਈ ਆਰ ਕਰਾਉਣ ਲਈ ਵੀ ਲੜਨਾ ਪੈਂਦਾ ਵਾ। ਇਹ ਪੰਜਾਬ ਦੇਸ਼ ਦਾ ਤੇ ਲੁਧਿਆਣੇ ਦਾ ਮਾਹੌਲ ਬਣ ਚੁੱਕਿਆ ਵਾ। ਹੁਣ ਉਹ ਉਹਨਾਂ ਤਾਕਤਾਂ ਤੋਂ ਆਪਾਂ ਬਚਣਾ ਕਿਵੇਂ ਆ? ਸਾਰਿਆਂ ਨੂੰ ਯੂਨਾਈਟ ਹੋ ਕੇ ਰਹਿਣਾ ਪੈਣਾ, ਹਰ ਵਰਗ ਨੂੰ, ਹਰ ਧਰਮ ਦੇ ਲੋਕਾਂ ਨੂੰ ਇੱਕ ਮਾਲਾ ਦੇ ਵਾਂਗ ਪਰੋ ਕੇ ਰੱਖਣਾ ਪੈਣਾ ਵਾ, ਕਿਉਂਕਿ ਸਰਕਾਰਾਂ ਤਾਂ ਹੋ ਗਈਆਂ ਫੇਲ, ਸਰਕਾਰਾਂ ਦੇ ਪੱਲੇ ਕੁਛ ਨਹੀਂ ਰਿਹਾ। ਹੁਣ ਹਰ ਧਰਮ ਦੇ ਲੋਕਾਂ ਨੂੰ ਆਪਸ ਵਿੱਚ ਇਕੱਠੇ ਹੋ ਕੇ ਰਹਿਣਾ ਪੈਣਾ, ਤਾਂ ਆਪਣਾ ਦੇਸ਼ ਤੇ ਆਪਣਾ ਪੰਜਾਬ ਬਚੂਗਾ। ਕਿਉਂਕਿ ਜਿਹੜੀ ਕੱਟੜਪੰਥੀ ਤਾਕਤਾਂ ਨੇ ਉਹਨਾਂ ਨੇ ਕੋਈ ਵੀ ਕਮੀ ਨਹੀਂ ਛੱਡੀ ਵੀ ਕਿਸੇ ਨਾ ਕਿਤੇ ਵੀ ਐਟਰੋਸਿਟੀ ਹੋ ਜੇ, ਕਿਤੇ ਨਾ ਕਿਤੇ ਕੋਈ ਦੰਗੇ ਭੜਕ ਜਾਣ, ਕਿਤੇ ਨਾ ਕਿਤੇ ਕੋਈ ਜਾਤ ਬਰਾਦਰੀ ਨਾਮ ਤੇ ਲੋਕ ਲੜ ਪੈਣ, ਜਿਸ ਨਾਲ ਦੇਸ਼ ਦਾ ਮਾਹੌਲ ਖਰਾਬ ਹੋਣਾ ਵਾ।
ਜਿਨ ਇੱਕ ਗੱਲ ਕਹਾਂ, ਇੱਕ ਸਵਾਲ ਤੁਹਾਡੇ ਤੋਂ ਹੈਗਾ ਕਿ ਜਦੋਂ ਕੋਈ ਵੀ ਆਈ ਪੀ ਆਉਂਦਾ ਵਾ ਉਦੋਂ ਚੱਪੇ ਚੱਪੇ 'ਤੇ ਪੁਲਿਸ ਖੜੀ ਹੁੰਦੀ ਹੈ, ਹਨਾ? ਤੇ ਕੱਲ੍ਹ ਛੱਬੀ ਜਨਵਰੀ ਦਾ ਦਿਨ ਸੀਗਾ, ਰਿਪਬਲਿਕ ਡੇ ਸੀਗਾ, ਕੱਲ੍ਹ ਸੰਵਿਧਾਨ ਲਿਖਿਆ ਸੀ ਬਾਬਾ ਸਾਹਿਬ ਦੇ ਵੱਲੋਂ, ਤੇ ਕੱਲ੍ਹ ਹੀ ਇਹਦੀ ਸ਼ਰ ਸ਼ਰਮਨਾਕ ਜਿਹੜੀ ਹਰਕਤ ਹੁੰਦੀ ਆ ਉਸ ਪ੍ਰਾਣੀ ਦੇ ਵੱਲੋਂ, ਵਿਅਕਤੀ ਦੇ ਵੱਲੋਂ, ਤੇ ਕਿਸ ਤਰ੍ਹਾਂ ਦਾ ਉੱਥੇ ਚੱਪੇ ਚੱਪੇ ਪੁਲਿਸ ਉਸ ਵਕਤ ਨਹੀਂ ਖੜੀ ਹੋਈ ਸੀ?
ਤੁਹਾਡੇ ਸਵਾਲ ਦੇ ਵਿੱਚ ਹੀ ਮੇਰਾ ਜਵਾਬ ਆ। ਕੱਲ੍ਹ ਦਾ ਦਿਨ ਜਾਣ ਕਰਕੇ ਚੁਣਿਆ ਗਿਆ ਵਾ, ਕਿਉਂਕਿ ਕੱਲ੍ਹ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਭਾਰਤ ਦੇਸ਼ ਦਾ ਸੰਵਿਧਾਨ ਜਿਹੜਾ ਉਹ ਪਾਸ ਕੀਤਾ ਗਿਆ ਸੀਗਾ, ਤੇ ਇਹਨਾਂ ਨੇ ਜਾਣ ਕੇ ਦਿਨ ਚੁਣਿਆ ਵਾ ਵੀ ਲੋਕ ਸੈਂਸਿਟਿਵ ਦੇਣਾ, ਸੈਂਸਿਟਿਵ ਮੁੱਦੇ ਨੂੰ ਲੈ ਕੇ ਆਹ ਚੀਜ਼ ਕਰ ਦਿਓ ਤੇ ਤਾਂ ਲੋਕਾਂ ਦਾ ਧਿਆਨ ਭਟਕ ਕੇ ਇਸ ਪਾਸੇ ਹੋ ਜਾਵੇ ਤੇ ਕਿਤੇ ਨਾ ਕਿਤੇ ਐਟਰੋਸਿਟੀ ਹੋ ਜਾਵੇ, ਕਿਤੇ ਨਾ ਕਿਤੇ ਦੰਗੇ ਭੜਕ ਜਾਣ। ਇਹ ਜਾਣ ਕਰਕੇ ਕੀਤਾ ਗਿਆ। ਸਰਕਾਰ ਨੂੰ, ਪ੍ਰਸ਼ਾਸਨ ਨੂੰ ਸਭ ਪਤਾ ਹੁੰਦਾ ਵਾ। ਜੇ ਸਰਕਾਰ ਪ੍ਰਸ਼ਾਸਨ ਨੂੰ ਸੀ ਐਮ ਸਾਹਿਬ ਦੇ ਉਹਦੇ ਫਲੈਗ ਸੈਰਮਨੀ ਦਾ ਪਤਾ ਸੀਗਾ ਤਾਂ ਇਸ ਚੀਜ਼ ਦਾ ਵੀ ਪਤਾ ਸੀ ਉਹਨਾਂ ਨੂੰ, ਕਿਉਂਕਿ ਜਿੱਥੇ ਇਹ ਘਟਨਾ ਹੋਈ ਆ, ਤੁਹਾਡੀ ਜਾਣਕਾਰੀ ਲਈ ਮੈਂ ਦੱਸਦਾ ਵੀ ਹਰਿਮੰਦਰ ਸਾਹਿਬ ਤੋਂ ਕੁਛ ਕੁ ਦੂਰੀ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਦੀ ਮੂਰਤੀ ਇੱਥੇ ਸਥਿਤ ਆ। ਵੀ ਆਈ ਪੀ ਏਰੀਆ ਸਾਰਾ ਸਟਰੀਟ, ਉਹ ਅੰਮ੍ਰਿਤਸਰ ਸਟਰੀਟ ਦੇ ਨਾਮ ਤੋਂ ਉਹਨੂੰ ਜਾਣਿਆ ਜਾਂਦੇ ਆ। ਤੇ ਆਪਾਂ ਉਸ ਚੀਜ਼ ਵੱਲ ਧਿਆਨ ਵੀ ਲਗਾ ਸਕਦੇ ਹਾਂ ਵੀ ਸਰਕਾਰ ਫੇਲ ਹੋ ਰਹੀ ਹੈ ਇਸ ਚੀਜ਼ ਨੂੰ ਲੈ ਕੇ।
ਜਦੋਂ ਸਰਕਾਰ ਦੀ ਆਪਣੇ ਤੇ ਪੈ ਜਾਵੇ ਕੋਈ ਗੱਲ, ਫੇਰ ਤਾਂ ਠੀਕ ਆ ਜੀ। ਜੇ ਆਮ ਜਨਤਾ ਦੀ ਗੱਲ ਆ ਜਾਵੇ, ਭਾਰਤੀ ਸੰਵਿਧਾਨ ਦੀ ਗੱਲ ਆ ਜਾਵੇ ਜਾਂ ਬਾਬਾ ਸਾਹਿਬ ਅੰਬੇਡਕਰ, ਪਰਮ ਪੂਜਨੀ ਬਾਬਾ ਸਾਹਿਬ ਅੰਬੇਡਕਰ ਦੀ ਗੱਲ ਆ ਜਾਵੇ, ਜਿਨ੍ਹਾਂ ਨੂੰ ਸੰਵਿਧਾਨ ਰਚਿਤ ਰਚੇਤਾ ਵੀ ਕਹਿੰਦੇ ਆਪਾਂ, ਉਹਨਾਂ ਦੀ ਗੱਲ ਆ ਜਾਵੇ, ਤਾਂ ਆਪਾਂ ਕਿ ਭਗਵੰਤ ਮਾਨ ਸਾਹਿਬ ਵੀ ਆਪਾਂ ਫੋਟੋਆਂ ਲਾਉਣ ਜੋਗੇ ਰਹਿ ਗਏ ਹਾਂ ਦਫ਼ਤਰਾਂ 'ਚ। ਉਹਨਾਂ ਦੀ ਗਰਿਮਾ ਨੂੰ, ਉਹਨਾਂ ਦੇ ਜਿਹੜੇ ਵਿਚਾਰ ਨੇ, ਉਹ ਆਪਾਂ ਇੰਪਲੀਮੈਂਟ ਨਹੀਂ ਕਰ ਪਾ ਰਹੇ। ਜੇ ਫੋਟੋਆਂ ਨਾਲ ਤਾਂ ਆਪਾਂ ਵੋਟਾਂ ਲੈ ਸਕਦੇ ਹਾਂ, ਪਰ ਲੋਕਾਂ ਦੀ ਜਿਹੜੀ ਭਾਵਨਾਵਾਂ ਜੁੜੀ ਹੋਈ ਆ ਬਾਬਾ ਸਾਹਿਬ ਅੰਬੇਡਕਰ ਨਾਲ, ਉਹਨਾਂ ਦੇ ਵਿਚਾਰਾਂ ਨਾਲ, ਉਹਨਾਂ ਨੂੰ ਕਿਸ ਸੰਰਕਸ਼ਣ ਦੇਵਾਂਗੇ? ਇਹ ਲੋਕ ਚਾਹੁੰਦੇ ਆ ਵੀ ਬਾਬਾ ਸਾਹਿਬ ਦੀ ਫੋਟੋਆਂ ਤੋੜਨ ਨਾਲ ਇਹਨਾਂ ਦੇ ਵਿਚਾਰ ਖਤਮ ਹੋ ਜੂਗੇ। ਨਹੀਂ ਹੋਊਗੇ। ਜਿਹੜੇ ਸੰਵਿਧਾਨ ਦੇ ਵਿੱਚ ਰਾਈਟ ਨੇ, ਵੂਮਨ ਰਾਈਟ ਆ ਜਿਹੜਾ ਹਿੰਦੂ ਕੋਡ ਬਿੱਲ ਦੇ ਥਰੂ ਭਾਰਤ ਦੀ ਹਰੇਕ ਮਹਿਲਾ ਨੂੰ ਮਿਲਿਆ ਵਾ, ਉਹ ਬਾਬਾ ਸਾਹਿਬ ਅੰਬੇਡਕਰ ਨੇ ਇਹ ਤਾਂ ਨਹੀਂ ਦੇਖਿਆ ਵੀ ਐਸਸੀ ਆ, ਬੀਸੀ ਆ ਜਾਂ ਜਨਰਲ ਆ। ਉਹਨਾਂ ਤਾਂ ਹਰੇਕ ਮਹਿਲਾ ਲਈ ਉਥਾਨ ਦੀ ਗੱਲ ਕੀਤੀ ਆ, ਇਕੁਐਲਿਟੀ ਦੀ ਗੱਲ ਕੀਤੀ ਹੈ, ਰਾਈਟ ਟੂ ਇਕੁਐਲਿਟੀ ਜਿਹਨੂੰ ਆਪਾਂ ਕਹਿੰਦੇ ਆਰਟੀਕਲ ਚੌਦਾਂ, ਉਹਦੀ ਗੱਲ ਕੀਤੀ ਆ। ਤੇ ਉਹਦੇ 'ਚ ਸਾਰੇ ਵਰਗ ਦੀਆਂ ਜਿਹੜੀ ਮੇਰੀ ਮਾਵਾਂ ਭੈਣਾਂ ਆਉਂਦੀਆਂ ਨੇ। ਨਹੀਂ ਤਾਂ ਉਸ ਤੋਂ ਪਹਿਲਾਂ ਮਨੁਸਮ੍ਰਿਤੀ ਦਾ ਕਾਨੂੰਨ ਲਾਗੂ ਸੀਗਾ। ਮਨੁਸਮ੍ਰਿਤੀ ਕਾਨੂੰਨ ਦੇ ਅਨੁਸਾਰ ਜਿਹੜੇ ਔਰਤਾਂ ਨੂੰ ਪੈਰਾਂ ਦੀ ਜੁੱਤੀ ਸਮਝਦੇ ਜਾਂ ਭੋਗਲਾਲ ਦੀ ਵਸਤੂ ਸਮਝਦੇ ਸੀਗੇ, ਪਰ ਬਾਬਾ ਸਾਹਿਬ ਅੰਬੇਡਕਰ ਨੇ ਅਧਿਕਾਰ ਲੈ ਕੇ ਦਿੱਤਾ ਨਾ। ਬਾਬਾ ਸਾਹਿਬ ਅੰਬੇਡਕਰ ਦੇ ਅਧਿਕਾਰ ਕਰਕੇ ਅੱਜ ਲੁਧਿਆਣੇ ਸ਼ਹਿਰ ਦੀ ਜਿਹੜੀ ਇੱਕ ਮਹਿਲਾ ਉਹ ਮੇਅਰ ਆ। ਭਾਰਤ ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਜੀ ਰਹੇ ਆ, ਉਹ ਵੀ ਇੱਕ ਲੇਡੀਜ਼ ਰਹੇ ਆ। ਹੋਰ ਚਾਰ ਪੰਜ ਪ੍ਰਾਂਤਾਂ ਦੀ ਮੈਂ ਤੁਹਾਨੂੰ ਗਿਣਾ ਦੇਵਾਂ ਲੇਡੀਜ਼ ਜਿਨ੍ਹਾਂ ਨੂੰ ਮੁੱਖ ਮੰਤਰੀ ਵਜੋਂ ਵੀ ਨਵਾਜਿਆ ਗਿਆ ਵਾ। ਉਹ ਕੀ ਕਿਹਦਾ ਰਾਈਟ ਸੀਗਾ, ਕਿਹਨੇ ਲੈ ਕੇ ਦਿੱਤਾ? ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਨੇ ਲੈ ਕੇ ਦਿੱਤਾ ਵਾ। ਹੁਣ ਜਿਹੜੇ ਲੋਕ ਸੰਵਿਧਾਨ ਨੂੰ ਨਹੀਂ ਮੰਨਦੇ, ਉਹਨਾਂ ਨੂੰ ਸੋਚਣਾ ਚਾਹੀਦਾ ਵੀ ਇਹ ਸੰਵਿਧਾਨ ਸਾਰਿਆਂ ਲਈ ਆ, ਹਰ ਵਰਗ ਹਰ ਵਿਸ਼ੇਸ਼ ਲਈ ਆ। ਇਹਨੂੰ ਪੜ੍ਹੋ ਤਾਂ ਸਹੀ, ਪੜ੍ਹ ਕੇ ਤੁਸੀਂ ਆਪਣਾ ਜੀਵਨ ਨਿਰਵਾਹ ਸਹੀ ਲੈ ਕੇ ਜਾ ਸਕਦੇ ਹੋ। ਪਰ ਪਤਾ ਨਹੀਂ ਕੀ ਦਿਮਾਗ ਦੇ ਵਿੱਚ ਮਿੱਟੀ ਪਈ ਹੋਈ ਆ, ਹਮੇਸ਼ਾ ਹੀ ਅਰਾਜਕਤਾ ਦੀ ਗੱਲ ਕਰਦੇ ਆ, ਅਹਿੰਸਾ ਦੀ ਗੱਲ ਕਰਦੇ ਆ, ਮਾਹੌਲ ਖਰਾਬ ਕਰਨ ਦੀ ਗੱਲ ਕਰਦੇ ਆ। ਮੇਰੀ ਉਹਨਾਂ ਨੂੰ ਬੇਨਤੀ ਆ ਵੀ ਇੱਕ ਵਾਰ ਤੁਸੀਂ ਸੰਵਿਧਾਨ ਨੂੰ ਪੜ੍ਹ ਕੇ ਦੇਖੋ, ਤੁਸੀਂ ਤੁਹਾਡਾ ਜਿਹੜਾ ਵਿਚਾਰ ਆ ਤੁਹਾਡਾ ਆਪਣਾ ਆਟੋਮੈਟਿਕਲੀ ਤੁਸੀਂ ਚੇਂਜ ਹੋ ਜਾਓਗੇ ਤੇ ਬਾਬਾ ਸਾਹਿਬ ਪ੍ਰਤੀ ਤੁਸੀਂ ਸਮਰਪਿਤ ਹੋ ਜਾਓਗੇ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੋਹਣਵੀਰ ਰਣੀ ਹੈ ਜੀ।
ਸੋਹਣਵੀਰ ਜੀ, ਬੜਾ ਵੱਡਾ ਉਪਕਾਰ ਹੈ ਇਸ ਭਾਰਤ ਦੇਸ਼ ਦੇ ਵਿੱਚ, ਦੇਸ਼ ਤੇ ਬਾਬਾ ਭੀਮ ਰਾਓ ਅੰਬੇਦਕਰ ਜੀ ਦਾ, ਕਿ ਜਿਨ੍ਹਾਂ ਨੇ ਸੰਵਿਧਾਨ ਲਿਖ ਕੇ ਸਾਡੇ ਦੇਸ਼ ਨੂੰ ਅੱਗੇ ਵਧਾਇਆ ਤੇ ਹਰ ਇੱਕ ਨੂੰ ਇੱਕ ਇੱਕ ਰਾਈਟ ਦਿੱਤਾ, ਹੈ ਨਾ? ਤੇ ਅੱਜ ਇਹ ਰਾਈਟ ਦਾ ਖਮਿਆਜਾ।
ਦੇਖੋ, ਡਾਕਟਰ ਬੀ ਆਰ ਅੰਬੇਡਕਰ ਸਾਹਿਬ ਨੇ ਪੂਰੇ ਦੇਸ਼ ਦੇ ਵਿੱਚ ਇਕੱਲੇ ਦਲਿਤ ਸਮਾਜ ਵਾਸਤੇ ਨਹੀਂ ਕੋਈ ਹੱਕ ਦਿੱਤੇ, ਪੂਰੇ ਸਾਰੇ, ਚਾਹੇ ਕੋਈ ਜਨਰਲ ਹੈ, ਚਾਹੇ ਕੋਈ ਐਸਸੀ ਹੈ, ਬੀਸੀ ਹੈ, ਸਾਰਿਆਂ ਲਈ ਅਧਿਕਾਰ ਦਿੱਤਾ। ਖਾਸ ਕਰਕੇ ਜੋ ਲੇਡੀਜ਼ ਹੈ, ਪੰਜਾਹ ਪਰਸੈਂਟ ਜੋ ਹੱਕ ਮਿਲ ਰਿਹਾ ਅੱਜ ਲੁਧਿਆਣੇ ਦੀ ਮੇਅਰ ਬਣੀ ਹੈ, ਉਹ ਵੀ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਦੀ ਬਦੌਲਤ ਬਣੀ ਹੈ। ਔਰ ਪੱਚੀ ਸਾਲ ਇੰਦਰਾ ਗਾਂਧੀ ਨੇ ਰਾਜ ਕੀਤਾ, ਉਹ ਵੀ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਦੀ ਬਦੌਲਤ ਬਣੀ ਹੈ। ਜੋ ਅੱਜ ਦੇਣ ਹੈ, ਅੰਬੇਡਕਰ ਸਾਹਿਬ ਦੀ ਹੈ। ਜੋ ਅਸੀਂ ਤਾਂ ਇਹ ਸਮਝਦੇ ਹਾਂ ਕਿ ਜਿਹੜੇ ਸੰਵਿਧਾਨ ਨੂੰ ਲੋਕ ਨਹੀਂ ਮੰਨਦੇ, ਜਿਹੜੇ ਸ਼ਰਾਰਤੀ ਅਨਸਰ ਨੇ, ਉਹਨਾਂ ਲੋਕਾਂ ਨੇ ਇਹ ਸ਼ਰਾਰਤ ਕਰਾਈ ਆ। ਉਹ ਇੰਨੇ ਜੋਗਾ ਨਹੀਂ ਹੈਗਾ, ਪਰ ਜਿਨ੍ਹਾਂ ਨੇ ਕਰਾਈ ਆ, ਅਸੀਂ ਸਰਕਾਰ ਤੋਂ ਬੇਨਤੀ ਕਰਦੇ ਆ ਕਿ ਜਿਨ੍ਹਾਂ ਨੇ ਕਰਾਈ ਆ ਉਹਨਾਂ ਦੇ ਚਿਹਰੇ ਨੰਗੇ ਕੀਤੇ ਜਾਣ।
ਅੱਛਾ, ਤੇ ਜਿਹੜਾ ਵਿਅਕਤੀ ਫੜਿਆ ਗਿਆ, ਕੁਝ ਪਤਾ ਲੱਗ ਪਾਇਆ ਉਹਦੇ ਬਾਰੇ?
ਨਹੀਂ, ਉਹ ਤਾਂ ਪ੍ਰਸ਼ਾਸਨ ਨੂੰ ਪਤਾ ਜੀ। ਹੁਣ ਹਲੇ ਤਾਂ
ਕੋਈ ਗੱਲਬਾਤ ਹੋਈ ਹੋਵੇ ਤੁਹਾਡੇ ਕੋਈ ਵੱਡੇ?
ਨਹੀਂ, ਸਾਡੀ ਕੋਈ ਗੱਲਬਾਤ ਨਹੀਂ ਹੋਈ ਹਲੇ ਤਾਂ। ਜਿਹੜੇ ਆਪਣੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੇ, ਉਹਨਾਂ ਨੇ ਵੀਡੀਓ ਇੱਕ ਪਾਈ ਸੀਗੀ ਵੀ ਉਹ ਫੜ ਲਿੱਤਾ ਗਿਆ ਵਾ। ਪਰ ਅਸੀਂ ਤਾਂ ਇਹ ਚਾਹੁੰਦੇ ਆ ਕਿ ਜਿਹੜੇ ਬੰਦੇ ਕਰਾਉਣ ਵਾਲੇ ਨੇ, ਇਹਦੇ ਪਿੱਛੇ ਸਾਜ਼ਿਸ਼ ਆ ਜਿਨ੍ਹਾਂ ਦੀ, ਉਹਨਾਂ ਨੂੰ ਨੰਗਾ ਕੀਤਾ ਜਾਵੇ। ਤਾਂ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਉਹਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ।
ਠੀਕ ਹੈ ਜੀ। ਸੋ ਬਿਲਕੁਲ ਇਹ ਤਸਵੀਰਾਂ ਨੇ ਜਿੱਥੇ ਕਿ ਕੱਲ ਅੰਮ੍ਰਿਤਸਰ ਦੇ ਵਿੱਚ ਛੱਬੀ ਜਨਵਰੀ ਨੂੰ ਲੈ ਕੇ ਸਾਰੇ ਸਾਰਾ ਭਾਰਤ ਰਿਪਬਲਿਕ ਡੇ ਮਨਾ ਰਿਹਾ ਸੀਗਾ ਤੇ ਉੱਥੇ ਹੀ ਇੱਕ ਸ਼ਰਾਰਤੀ ਅਨਸਰ ਦੇ ਵੱਲੋਂ ਬਾਬਾ ਭੀਮ ਰਾਓ ਅੰਬੇਦਕਰ ਦੀ ਪ੍ਰਤਿਮਾ ਨੂੰ ਛੇੜਖਾਨੀ ਕੀਤੀ ਗਈ।
ਬਾਬਾ ਸਾਹਿਬ ਅਮਰ ਰਹੇ।
ਪਹਿਲੇ ਸੰਵਿਧਾਨ ਨੂੰ ਜਲਾਉਣ ਦੀ ਕੋਸ਼ਿਸ਼ ਕੀਤੀ ਗਈ, ਫਿਰ ਉਸ ਤੋਂ ਬਾਅਦ ਪ੍ਰਤਿਮਾ ਤੇ ਚੜ੍ਹ ਕੇ ਉਸ ਦੇ ਕਾਫੀ ਹਾਨੀ ਨੁਕਸਾਨ ਪਹੁੰਚਾਈ ਗਈ। ਹਾਲਾਂਕਿ ਕਮਿਸ਼ਨਰ ਆਫ ਅੰਮ੍ਰਿਤਸਰ the commissioner ਨੇ ਉਹਨਾਂ ਨੂੰ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਹਾਲਾਂਕਿ ਨੌਜਵਾਨ ਅੱਜ Ludhiana ਦੇ ਡੀਸੀ ਆਫਿਸ ਵਿੱਚ ਪਹੁੰਚੇ ਨੇ, ਚਿੱਠੀ ਲਿਖੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੈਗਾ ਕਿ ਇਹਦਾ ਸਿੱਟਾ ਨਿਕਲਿਆ। ਹਾਲਾਂਕਿ ਪੂਰੇ ਪੰਜਾਬ ਦੇ ਵਿੱਚ ਰੋਸ ਪ੍ਰਦਰਸ਼ਨ ਚੱਲਦਾ ਆਇਆ ਨਜ਼ਰ ਆ ਰਿਹਾ ਹੈ। ਤਸਵੀਰਾਂ ਨੇ Ludhiana Ludhiana ਸ਼ਹਿਰ ਦੀਆਂ। ਜੁੜੇ Ludhiana Live ਦੇ ਨਾਲ, ਯੂਮ ਰਿਪੋਰਟ। ਧੰਨਵਾਦ।